ਹਾਂਜੀ ਹਾਂਜੀ।
ਮੈਂ ਤਾਂ ਤੁਹਾਡੇ ਦਰਸ਼ਨਾਂ ਨੂੰ ਲੋਚਣ ਡਿਆ।
ਨਹੀਂ ਤਾਂ ਤੁਸੀਂ ਚੱਲ ਪਾਓ। ਨਹੀਂ ਨਹੀਂ, ਪਲੀਜ਼।
ਡੀਸੀ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਇਹੋ ਜਿਹੀ ਔਰਤ ਮੈਂ ਵੇਖੀ ਕੋਈ ਨਹੀਂ।
ਓਹੋ,
ਮੈਂ ਜਿੱਦਾਂ ਦਾ ਤੁਹਾਨੂੰ ਵੇਖਣ ਡਿਆ ਨਾ, ਆਪਣੇ ਬੱਚਿਆਂ ਨੂੰ ਦੱਸਣ ਡਿਆ ਵੀ ਆਹ ਵੇਖੋ, ਪਾਣੀ ਹੈਗਾ ਜੀ।
ਕਿਸ ਚੀਜ਼ ਦੀ ਲੋੜ ਹੈਗੀ?
ਇਸੇ ਚੀਜ਼ ਦੀ ਲੋੜ, ਤੁਹਾਡੇ ਦਰਸ਼ਨਾਂ ਦੀ ਲੋੜ, ਤੁਸੀਂ ਦਰਸ਼ਨ ਦੇ ਗਏ ਹੋ।
ਮੈਡੀਸਿਨ? ਨਹੀਂ ਨਹੀਂ, ਮੈਡੀਸਿਨ
ਮੈਂ ਬੜੀ ਛੇਤੀ ਫਰਿਆਦ ਕਰਨ ਡਿਆ ਰੱਬ ਨੂੰ ਵੀ ਡੀਸੀ ਸਾਹਿਬ ਨੂੰ
ਮੈਂ
ਨਹੀਂ ਨਹੀਂ ਬਾਬਾ ਜੀ, ਪਲੀਜ਼, ਸਾਡਾ ਫਰਜ਼ ਹੈਗਾ।
ਮਿਲਣਾ ਆ। ਨਹੀਂ, ਬਹੁਤ ਵਧੀਆ, ਬਹੁਤ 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 ਧੰਨਵਾਦ ਤੁਹਾਨੂੰ।
ਹਾਂ, ਨਹੀਂ ਨਹੀਂ, ਸਾਡਾ ਫਰਜ਼ ਹੈਗਾ ਜੀ ਬਾਬਾ ਜੀ।
ਰੱਬ ਤੁਹਾਨੂੰ ਰੱਬ ਵੱਡੀਆਂ ਵੱਡੀਆਂ ਉਮਰਾਂ ਦੇ ਤੇ ਤੁਹਾਡੇ ਵਰਗੇ ਬੱਚੇ ਹੋਰ ਪੈਦਾ ਕਰਨ। ਇਹੋ ਜਿਹੇ ਇਹੋ ਜਿਹੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ।
ਨਹੀਂ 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 ਨਹੀਂ, ਬਸ ਜੀ, ਆਪਣੇ ਸਾਡੀ
ਇਹ ਇਹ ਬੱਚਾ ਏਡੇ ਏਡੇ ਲਾਇਕ ਬੱਚੇ ਨੇ, ਸਾਰੇ ਦਰਿਆ ਦੇ ਉੱਤੇ ਫੇਰੇ ਨੇ, ਪਹਿਲੇ ਬੰਦੇ ਨੇ। ਅਸੀਂ ਅਸੀਂ ਬੇਟਾ ਜੀ, ਸਾਡੇ ਮਨ ਦੇ ਵਿੱਚ ਬਹੁਤ ਸਤਿਕਾਰ ਹੀ ਤੁਹਾਡਾ ਵੀ ਡੀਸੀ ਸਾਹਿਬ ਦੇ ਦਰਸ਼ਨ ਕਰਨੇ। ਸਾਡੇ ਬੱਚੇ ਨੇ ਬਾਹਰ, ਅਸੀਂ ਉਹਨਾਂ ਨੂੰ ਕਹਿੰਦੇ ਵੀ ਵੇਖੋ, ਉਹ ਵੀ ਲੇਡੀ ਹੈ ਤੇ ਦਰਿਆਵਾਂ ਦੇ ਫਿਰਦੇ, ਕੋਈ ਡਰਦੇ ਬੱਚੇ ਸਾਡੇ।
ਮੈਂ ਐਨਡੀਆਰਐਫ ਦੀ ਟੀਮ ਆਈ ਸੀ ਨਾਲ ਸਾਡੇ।
ਆਉਣਾ ਨਹੀਂ ਚਾਹੁੰਦੇ? ਇਹ ਇਹ ਆਉਣਾ ਨਹੀਂ ਚਾਹੁੰਦੇ?
ਇਹ ਨਹੀਂ ਹੁਣ ਇਹਦੇ ਚੋਰੀ ਦਾ ਡਰ ਆ, ਮੁੜ ਕੇ ਜਦੋਂ ਡੇਰੇ ਖਾਲੀ ਹੋ ਜਾਂਦੇ ਨਾ।
ਬਾਬਾ ਜੀ, ਚੱਲ ਪਾਓ,
ਆ ਜਾਓ ਜਥੇਦਾਰ ਜੀ,
ਚੱਲ ਪਾਓ।
ਇਹ
ਆ ਜਾਓ ਮਗਰ ਆ ਜਾਓ।
ਹਾਂਜੀ ਹਾਂਜੀ।
ਮੈਂ ਤਾਂ ਤੁਹਾਡੇ ਦਰਸ਼ਨਾਂ ਨੂੰ ਲੋਚਣ ਡਿਆ।
ਨਹੀਂ ਤਾਂ ਤੁਸੀਂ ਚੱਲ ਪਾਓ। ਨਹੀਂ ਨਹੀਂ, ਪਲੀਜ਼।
ਡੀਸੀ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਇਹੋ ਜਿਹੀ ਔਰਤ ਮੈਂ ਵੇਖੀ ਕੋਈ ਨਹੀਂ।
ਓਹੋ, ਮੈਂ ਮੈਂ
ਸੱਚੀ ਗੱਲ ਜੀ, ਮੈਂ ਜਿੱਦਾਂ ਦਾ ਤੁਹਾਨੂੰ ਵੇਖਣ ਡਿਆ ਨਾ, ਆਪਣੇ ਬੱਚਿਆਂ ਨੂੰ ਦੱਸਣ ਡਿਆ ਵੀ ਆਹ ਵੇਖੋ।
ਅੱਛਾ, ਫਿਰ ਮੇਰੀ ਇੱਕ ਰਿਕੁਐਸਟ ਮੰਨ ਲਓ, ਤੁਸੀਂ ਚੱਲ ਪਾਓ, ਤੁਹਾਡੇ ਸਮਾਨ ਨੂੰ ਕੁਝ ਨਹੀਂ ਹੁੰਦਾ।
ਨਹੀਂ, ਪਤਾ ਕੀ ਬੇਟਾ, ਸਾਡੇ ਇੱਥੇ ਨਾ ਮੈਂ ਥੋੜਾ ਜਾਣਾ ਪਿੱਛੇ, ਫਿਰ ਵਾਪਸ ਆਉਣਾ ਆ।
ਕਿਉਂ?
ਇੱਥੇ ਸਾਨੂੰ ਘਰੇ ਆਉਣਾ ਜ਼ਰੂਰੀ ਆ।
ਆ,
ਚੋਰ ਬੜੇ ਨੇ, ਸਮਾਨ ਬੜਾ ਪਿਆ ਉੱਪਰ।
ਥੋੜਾ ਜਿਹਾ ਅਮਲੀ ਉਮਲੀ ਜ਼ਿਆਦਾ ਆ।
ਐਸਐਸਪੀ ਸਾਹਿਬ
ਆਹ ਕੀ ਉਹਨਾਂ ਆ ਜਾਣਾ ਡਰਦੇ, ਉਧਰੋਂ ਵੀ ਆ ਜਾਂਦੇ
ਨਹੀਂ, ਅ, ਕੋਈ ਲੇਡੀਜ਼ ਹੈਗੀ ਹੈ ਵਿੱਚ?
ਹੈਗੇ ਆ।
ਲੇਡੀਜ਼ ਨੂੰ ਤਾਂ ਭੇਜ ਦਿਓ।
ਨਹੀਂ, ਉਹਨਾਂ ਜਾਣਾ ਨਹੀਂ।
ਜੇ।
ਨਹੀਂ, ਜੇ ਆਪਾਂ ਕਹਾਂਗੇ ਤਾਂ ਚੱਲ ਜਾਣਗੇ, ਲੇਡੀਜ਼ ਨੂੰ ਤਾਂ ਭੇਜ ਹੀ ਦਿਓ।
ਵੈਸੇ ਕੋਈ ਜ਼ਰੂਰਤ ਨਹੀਂ ਕੋਈ।
ਕਿੰਨੇ ਲੋਕ ਹੈਗੇ ਉੱਥੇ?
ਤੇ ਸਾਡੇ ਇੱਥੇ ਥੋੜੇ ਥੋੜੇ ਲੋਕ ਨੇ, ਇੰਨੇ ਡੇਰਿਆਂ ਤੇ ਵੀ ਹੈਗੇ ਨੇ ਥੋੜੇ ਥੋੜੇ ਲੋਕ ਨੇ, ਥੋੜੇ ਸਿਰਫ ਰਾਖੀ ਵਾਸਤੇ ਨੇ।
ਇਹ ਬਾਕੀ ਮੈਡਮ ਲੈ ਗਏ ਅਸੀਂ ਇਹਨਾਂ ਨੂੰ ਪਿੰਡ, ਇਹ ਦੋ ਦੋ ਇੱਕ ਜੀ ਰਹਿ ਗਏ ਇੱਥੇ।
ਇੱਕ ਇੱਕ ਦੋ ਜੀ ਬੈਠੇ ਨੇ ਇੱਥੇ। ਅਮਲੀ ਬਹੁਤ ਨੇ, ਸਾਡਾ ਸਮਾਨ ਰਾਉ ਚੋਰੀ ਕਰਕੇ ਲੈ ਜਾਣ ਸਾਡੇ।
ਇਹ ਦੋ
ਨਹੀਂ, ਪਾਣੀ ਸਾਡੇ ਕੋਲ ਹੈਗਾ ਜੀ, ਪਾਣੀ ਹੈਗਾ ਜੀ।
ਪਾਣੀ ਹੈਗਾ? ਕਿਸ ਚੀਜ਼ ਦੀ ਲੋੜ ਹੈਗੀ?
ਇਸੇ ਚੀਜ਼ ਦੀ ਲੋੜ, ਤੁਹਾਡੇ ਦਰਸ਼ਨਾਂ ਦੀ ਲੋੜ, ਤੁਸੀਂ ਦਰਸ਼ਨ ਦੇ ਗਏ ਹੋ।
ਮੈਡੀਸਿਨ?
ਮੈਡੀਕਲ
ਨਹੀਂ ਨਹੀਂ,
ਮੈਂ
ਕਿੱਟ ਤੇ
ਮੈਡੀਸਿਨ
ਬੜੀ ਛੇਤੀ ਫਰਿਆਦ ਕਰਨ ਡਿਆ ਰੱਬ ਨੂੰ ਵੀ ਡੀਸੀ ਸਾਹਿਬ ਨੂੰ
ਮੈਂ
ਨਹੀਂ ਨਹੀਂ ਬਾਬਾ ਜੀ, ਪਲੀਜ਼, ਸਾਡਾ ਫਰਜ਼ ਹੈਗਾ।
ਮਿਲਣਾ ਆ। ਨਹੀਂ, ਬਹੁਤ ਵਧੀਆ, ਬਹੁਤ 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 ਧੰਨਵਾਦ ਤੁਹਾਨੂੰ।
ਹਾਂ, ਨਹੀਂ ਨਹੀਂ, ਸਾਡਾ ਫਰਜ਼ ਹੈਗਾ ਜੀ ਬਾਬਾ ਜੀ।
ਰੱਬ ਤੁਹਾਨੂੰ ਰੱਬ ਵੱਡੀਆਂ ਵੱਡੀਆਂ ਉਮਰਾਂ ਦੇ ਤੇ ਤੁਹਾਡੇ ਵਰਗੇ ਬੱਚੇ ਹੋਰ ਪੈਦਾ ਕਰਨ।
ਨਹੀਂ ਨਹੀਂ, ਬਸ thank you. ਆਪ ਮੇਰੀ ਬਟ ਹੁਣ ਵੀ ਇਹੀ ਰਿਕੁਐਸਟ ਹੈ ਕਿ ਤੁਸੀਂ ਚੱਲ ਪਾਓ, ਕੁਛ ਨਹੀਂ ਹੁੰਦਾ ਹੈ। ਐਸਐਸਪੀ ਸਾਹਿਬ ਦੀ ਫੋਰਸ ਹੈਗੀ ਹੈ, ਕੁਛ ਨਹੀਂ ਹੁੰਦਾ।
ਠੀਕ ਹੈ ਜੀ, ਅੱਛਾ ਜੀ।
ਤੇ ਕੋਈ ਲੈ ਜਾਓ ਜੇ ਆਪਾਂ।
ਤੁਸੀਂ ਇੱਕ ਅੱਧਾ ਬੰਦਾ ਰਹਿ ਦਿਓ ਤਾਂ ਜਦ ਕਿ ਜਿਹੜੀ ਲੇਡੀਜ਼ ਹੈ ਉਹ, ਜਿਹੜੀਆਂ ਲੇਡੀਜ਼ ਹੈ ਉਹ ਉਹਨਾਂ ਨੂੰ।
ਨਹੀਂ, ਤੁਹਾਨੂੰ ਤੁਹਾਨੂੰ ਕੋਈ ਸਾਨੂੰ ਪਿੱਛੇ ਪਿੱਛੇ ਕੋਈ ਦਿੱਕਤ ਨਹੀਂ ਹੈਗੀ? ਮੇਰੀ ਮੇਰੀ ਬੇਨਤੀ ਹੈ ਵੀ ਪਿੱਛੇ ਤੇ ਨਹੀਂ ਕੋਈ ਦਿੱਕਤ ਹੈਗੀ?
ਨਹੀਂ, ਪਿੱਛੇ ਕੋਈ ਨਹੀਂ ਇੱਥੇ।
ਨਹੀਂ, ਪਿੱਛੋਂ ਪਾਣੀ ਪੂਣੀ ਤੇ ਨਹੀਂ ਨਾ ਕੋਈ ਦਿੱਕਤ ਹੈਗੀ?
ਇਹ ਜ਼ਿਆਦਾ
ਨਹੀਂ ਨਹੀਂ ਭਾਜੀ।
ਫਿਰ ਕੋਈ ਗੱਲ ਨਹੀਂ।
ਤਾਂ ਨਹੀਂ ਆ,
ਕਿਸੇ ਪਾਣੀ ਜਿਹੜਾ ਹੈਗਾ ਨਾ ਜੀ ਆਪਣਾ ਮੈਡਮ ਜੀ, ਉਹ ਪਾਣੀ ਲੰਘ ਗਿਆ ਆ,
ਇਹ ਲੱਤ ਦੋ ਢਾਈ ਫੁੱਟ ਥਾਂ ਉਤਰ ਗਿਆ ਉਦਾਂ ਪਾਣੀ ਤੇ।
ਹਾਂ, ਉਤਰਿਆ ਹੈ।
ਪਾਣੀ ਉੱਤਰ ਗਿਆ। ਸਾਡੀ ਫਸਲ ਹੁਣ ਜਿਹੜੀ ਆ, ਜੋ ਕੁਛ ਹੋਣਾ ਹੋ ਗਿਆ। ਸਾਡੇ ਡੰਗਰਾਂ ਵਾਸਤੇ, ਜਿਹੜੇ ਡੇਰਿਆਂ ਦੇ ਡੰਗਰ ਗਏ ਨਾ ਪਿੰਡ, ਉਹਨੂੰ ਰਾਸ਼ਨ ਪਾਣੀ, ਤੂੜੀ ਤਾੜੀ ਨਹੀਂ ਹੈਗੀ।
ਹਾਂ,
ਅਸੀਂ ਮੈਂ ਵੇਖ ਕੇ ਚੱਲਿਆ।
ਕਿੰਨੇ ਡੰਗਰ ਹੈਗੇ? ਮੈਂ ਅੱਜ ਵੈਟਨਰੀ ਅਫਸਰ ਦੇ ਨਾਲ ਲੈ ਕੇ ਆਈ ਹਾਂ।
ਲਿ ਹਾਂਜੀ, ਨਾਲ ਲਿਖੇ ਲਿਖੇ ਇਹਨਾਂ ਦੇ
ਇਹ ਨਾਲ ਹੈਗੇ, ਅਸੀਂ ਇੱਥੇ ਪਹੁੰਚਾ ਦਾਂਗੇ। ਦੱਸ ਦੋ ਕਿੰਨੇ ਡੰਗਰ ਹੈਗੇ?
ਸਾਡੇ ਉੱਥੇ ਨਾ ਲੰਬੜਦਾਰ ਆ, ਉਹਦੇ ਘਰ ਹੀ ਬੰਦੇ ਨਿਰਮਲ ਸਿੰਘ ਤੇ ਆਪਣਾ ਪਰਮਪਾਲ,
ਲਿਖ ਤੇ ਹੈਗਾ ਨਾ ਪਾਇਆ। ਠੀਕ ਹੈ, ਮੈਂ ਰਾਤੀ ਫੋਨ ਕੀਤਾ ਸੀ ਉਹਨਾਂ ਨੂੰ।
ਉਹ ਪਹੁੰਚ ਜਾਣਗੇ ਜਥੇਦਾਰ ਜੀ ਘੰਟੇ ਕੁ ਤੱਕ ਉਹਨਾਂ ਕੋਲ ਸਾਰਾ ਕੁਝ।
ਉਹ ਸਾਡੇ ਡੰਗਰ ਉੱਥੇ ਭੁੱਖੇ ਪਏ, ਮੈਂ ਤਾਂ ਹੀ ਚੱਲਿਆ ਪਿੰਡ।
ਉੱਥੇ ਹੀ ਹੈ
ਕੋਈ ਨਹੀਂ, ਕੋਈ ਨਹੀਂ, ਕਰ ਦਾਂਗੇ,
ਹਾਂਜੀ, ਆਹ ਜਿੰਨੇ ਡੇਰੇ ਆ ਨਾ ਜੀ, ਸਾਰਿਆਂ ਦੇ ਡੰਗਰ ਪਿੰਡ ਗਏ ਨੇ।
ਉਹ। ਹਾਂਜੀ, ਪਿੰਡ ਕਿਹਦੇ ਕੋਲ ਹੈ?
ਜੱਸੜ
ਪਿੰਡ ਜੱਸੜ ਗੋਬੀ ਲੰਬੜਦਾਰ ਵਾ ਤੇ ਨਿਰਮਲ ਸਿੰਘ ਲੰਬੜਦਾਰ, ਉੱਥੇ ਪਹੁੰਚਾ ਦਿਓ ਉਹਨਾਂ ਨੂੰ, ਰਾਸ਼ਨ ਪਾਣੀ ਮਿਲਦਾ ਰਹੇ।
ਆਪਾਂ ਉੱਥੇ ਪਹੁੰਚਾ ਦਿੰਨੇ, ਕੋਈ ਨਹੀਂ। ਤੇ ਇੱਥੇ ਕਿਸੇ ਕੋਲ ਪਾਣੀ ਦੀ ਜਾਂ ਮੈਡੀਸਨ ਦੀ ਲੋੜ ਹੈ?
ਕੋਈ ਗੱਲ ਨਹੀਂ,
ਮੈਡੀਸਨ ਦੀ ਕਿਸੇ ਨੂੰ ਜ਼ਰੂਰਤ ਨਹੀਂ।
ਰੱਖ ਲਓ ਫਿਰ ਵੀ।
ਰੱਖ ਲਓ।
ਆਹ ਜਿਹੜੇ ਆਹ ਜਿਹੜੇ ਡੇਰੇ ਆ ਨਾ ਲਾਗੇ,
ਬਾਬਾ ਜੀ
ਕਿੱਟ ਦੇ ਦੋ।
ਜਿਹੜੀਆਂ ਔਰਤਾਂ ਸਾਰੀਆਂ ਪਿੰਡ ਚਲੇ ਗਈਆਂ ਨੇ।
ਰੱਖ ਲਓ, ਬਾਬਾ ਜੀ ਰੱਖ ਲਓ, ਕਿਸੇ ਨੇ ਜ਼ਰੂਰਤ ਪੈ
ਅੱਛਾ,
ਇਹ ਇਹ ਜੇ ਹਾਂ
ਜੂਗੀ ਮੈਡੀਕਲ।
ਇਹ ਰਹੀ ਫਿਰ ਮੈਂ
ਹੈਲੋ,
ਨਾਲੇ ਚੋਰਾਂ ਦਾ ਵੀ ਖਤਰਾ ਨਾ,
ਇਹਨਾਂ ਦੇ ਘਰ ਤੋਂ ਪਾਣੀ, ਇਹਨਾਂ ਦੇ ਘਰੋਂ ਮੇਨ ਖਤਰਾ ਚੋਰਾਂ ਦਾ ਆ।
ਉਤਰ ਹੀ ਗਿਆ ਜੀ। ਠੀਕ ਹੋ? ਠੀਕ ਹੋ ਆਂਟੀ?
ਧੰਨਵਾਦ। ਅਸੀਂ
ਹਾਂਜੀ, ਠੀਕ ਠਾਕ। ਠੀਕ ਹੈ।
ਇਹੋ ਜਿਹੇ ਇਹੋ ਜਿਹੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ।
ਨਹੀਂ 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 ਨਹੀਂ, ਬਸ ਜੀ ਆਪਣੇ ਸਾਡੀ ਟੀਮ ਲੱਗੀ।
ਇਹ ਇਹ ਬੱਚਾ ਏਡੇ ਏਡੇ ਲਾਇਕ ਬੱਚੇ ਨੇ, ਸਾਰੇ ਦਰਿਆ ਦੇ ਉੱਤੇ ਫੇਰੇ ਨੇ, ਪਹਿਲੇ ਬੰਦੇ ਨੇ। ਅਸੀਂ ਅਸੀਂ
ਰੋਟੀ
ਤੁਸੀਂ ਠੀਕ ਹੋ
ਸਾਡੇ
ਜਥੇਦਾਰ ਜੀ।
ਵੈਸੇ?
ਮਨ ਦੇ ਵਿੱਚ ਸਰ ਜੀ ਸਰ ਜੀ ਸਾਡੇ ਮਨ ਦੇ ਵਿੱਚ ਨਾ ਬੇਟਾ ਬੇਟਾ ਜੀ ਸਾਡੇ ਮਨ ਦੇ ਵਿੱਚ ਬਹੁਤ ਸਤਿਕਾਰ ਹੀ ਤੁਹਾਡਾ ਵੀ ਡੀਸੀ ਸਾਹਿਬ ਦੇ ਦਰਸ਼ਨ ਕਰਨੇ।
ਕੋਈ ਬਲੱਡ ਪ੍ਰੈਸ਼ਰ ਦਾ?
ਸਾਡੇ ਬੱਚੇ ਨੇ ਬਾਹਰ, ਅਸੀਂ ਉਹਨਾਂ ਨੂੰ ਕਹਿੰਦੇ ਵੀ ਵੇਖੋ ਉਹ ਵੀ ਲੇਡੀ ਆ ਤੇ ਦਰਿਆਵਾਂ ਦੇ ਫਿਰਦੇ ਤੋਂ ਡਰਨ ਦੇ ਬੱਚੇ ਸਾਡੇ।
ਦੇਖੋ, ਅਸੀਂ ਤੁਹਾਡੇ ਨਾਲ ਹੈਗੇ ਬਹੁਤ।
ਅਸੀਂ ਅਸੀਂ ਅਠਾਸੀ ਦਾ ਹੜ੍ਹ ਵੇਖਿਆ ਜੀ, ਪਚਾਨਵੇਂ ਵਿੱਚ ਵੇਖਿਆ, ਪਰ ਕੋਈ ਕਦੀ ਵੀ ਕਦੀ ਕੋਈ ਨਹੀਂ ਆਇਆ।
ਨਹੀਂ ਨਹੀਂ, ਦੇਖੋ ਐਸਐਸਪੀ ਸਾਹਿਬ ਦੀ
ਆ ਆ ਪਹਿਲੀ ਵਾਰ ਵੇਖਿਆ ਵੀ ਪਹਿਲੀ ਵਾਰ ਅਫਸਰ ਸਾਡੇ ਸਾਨੂੰ ਆ ਜਾਣ ਕੇ ਤੇ ਪੁੱਛਣ ਡਏ ਆ।
ਬੀਪੀ ਦੀ ਗੋਲੀ ਚਾਹੀਦੀ।
ਥੱਲੇ ਨਾ ਖੜੇ ਹੋ, ਥੱਲੇ ਨਾ ਖੜੇ ਹੋ, ਲੈਫਟ ਨਾ ਖੜੋ ਉਹਦੇ।
ਹਾਂਜੀ,
ਮੈਂ ਰੋਡ ਤੋਂ ਥੱਲੇ ਕਰ।
ਰੋਡ ਤੇ ਥੱਲੇ ਆ ਤੂੰ।
ਹਾਂ, ਇਹ ਜੱਸੜ ਹੀ ਆ।
ਇਹ ਜੱਸੜ ਹੀ ਹੈ, ਜੱਸੜ ਦੇ ਡੇਰੇ ਨੇ।
ਹਾਂ ਜੀ, ਜੱਸੜ ਹੀ। ਤੁਸੀਂ ਆਪਣੇ ਪਿੰਡ ਦੀ ਜ਼ਿੰਮੇਵਾਰੀ ਬਾਹਰ ਜਾ ਦਸ ਪੰਦਰਾਂ ਘਰ ਨੇ। ਇਹ ਸਿੱਧੇ ਜਾ ਰਹੇ ਇੱਧਰ।
ਪਾਣੀ ਵਧਿਆ ਤਾਂ ਨਹੀਂ ਹੈਗਾ ਨਾ? ਘਟਿਆ ਤਾਂ ਹੈਗਾ, ਦੋ ਫੁੱਟ ਘੱਟ ਗਿਆ ਨਾ।
ਘਟਿਆ ਦੋ ਫੁੱਟ ਕੰਮ ਆ। ਹਾਂ, ਦੋ ਫੁੱਟ ਘੱਟ ਆ, ਦੋ ਢਾਈ ਫੁੱਟ ਘੱਟ। ਕੱਲ ਬਹੁਤ ਜ਼ਿਆਦਾ ਭਰ ਗਿਆ।